ਵੇ ਪੁੱਤ, ਵੇ ਤੂੰ ਪੜ੍ਹਨ ਕਿਉਂ ਨਹੀਂ ਜਾਂਦਾ?
ਉਹ ਬਾਪੂ, ਮੈਂ ਨਹੀਂ ਪੜਨ ਜਾਣਾ ਯਾਰ।
ਬਈ ਜੇ ਤੂੰ ਪੜ੍ਹੇਗਾ ਨਹੀਂ ਤਾਂ ਵੱਡਾ ਅਫਸਰ ਕਿਵੇਂ ਬਣੇਗਾ?
ਲੈ, ਵ- ਵੱਡੇ ਅਫਸਰ ਬਣਨਾ ਕੀ ਹੋ ਜੂ?
ਬਈ ਜੇ ਤੂੰ ਅਫਸਰ ਬਣ ਗਿਆ ਤਾਂ ਸਾਰੇ ਲੋਕ ਤੈਨੂੰ ਸਲੂਟ ਮਾਰਿਆ ਕਰਨਗੇ।
ਉਹ ਯਾਰ, ਮੈਂ ਨਹੀਂ ਅਫਸਰ ਬਣਨਾ ਯਾਰ।
ਹੈਂ? ਉਹ ਜੇ ਅ, ਅਫਸਰ ਨਹੀਂ ਬਣਨਾ ਤਾਂ ਹੋਰ ਕੀ ਬਣਨਾ ਵਾ?
ਉਹ ਮੈਂ ਉਹ ਬਣਨਾ ਜਿਹਨੂੰ ਸਾਰੇ ਲੋਕ ਨਹੀਂ, ਸਾਰੇ ਅਫਸਰ ਸਲੂਟ ਮਾਰਿਆ ਕਰਨ।
ਹੈਂ? ਉਹ ਬਈ ਇਹ ਜਿਹੀ ਕਿਹੜੀ ਸ਼ੈ ਆ ਜਿਹਨੂੰ ਸਾਰੇ ਲੋਕ ਨਹੀਂ, ਸਾਰੇ ਅਫਸਰ ਸਲੂਟ ਮਾਰਦੇ ਆ?
ਬਾਪੂ, ਮੈਂ ਮੰਤਰੀ ਬਣਨਾ।
शाबाश बेटा।
ਅੱਛਾ, ਮੰਤਰੀ ਬਣਨਾ। ਬਈ ਫੇਰ ਇਹ ਤਾਂ ਦੱਸ ਕਿ ਮੰਤਰੀ ਬਣਨ ਵਾਸਤੇ ਕੀ ਕੀ ਕਰਨਾ ਪੈਣਾ, ਭਲਾ ਕਿੰਨਾ ਕੁ ਪੜ੍ਹਨਾ ਪੈਣਾ?
ਉਹ ਬਾਪੂ, ਮੰਤਰੀਆਂ ਦਾ ਇਹੋ ਤਾਂ ਕਹਿਣਾ, ਹੋਰ ਜੋ ਮਰਜ਼ੀ ਕਰ ਲੋ ਪਰ ਪੜਨਾ ਨਹੀਂ ਪੈਣਾ।
ਪੜ੍ਹਨਾ ਨਹੀਂ ਪੈਣਾ? ਉਹ ਬਈ ਜੇ ਪੜ੍ਹਨਾ ਨਹੀਂ ਪੈਣਾ ਤਾਂ ਹੋਰ ਕੀ ਕੀ ਕਰਨਾ ਪੈਣਾ?
ਉਹ ਰੱਜ ਕੇ ਝੂਠ ਬੋਲਣਾ ਪੈਣਾ, ਲਾਰਾ ਲੱਪਾ ਰੌਂਦੇ ਰਹਿਣਾ, ਗੱਲਾਂ ਦਾ ਕੜਾਹ ਬਣਾਉਣਾ, ਗਾਰੇ ਦੇ ਵਿੱਚ ਪਾਣੀ ਪਾਉਣਾ, ਮਾਲਾ ਢੀਠ ਪੁਣੇ ਦੀ ਪਾ ਕੇ ਟੰਗਣੀ ਸ਼ਰਮ ਕੀਲੀ ਤੇ ਲਾ ਕੇ, ਉਹ ਚਿੱਟੇ ਕੱਪੜਿਆਂ ਦੇ ਵਿੱਚ ਰਹਿਣਾ। ਹੋਰ ਜੋ ਮਰਜ਼ੀ ਕਰ ਲੋ ਪਰ ਪੜਨਾ ਨਹੀਂ ਪੈਣਾ।
अरे बाप रे, ये तो धोती खोल रहा है।
ਬਈ ਫੇਰ ਤਾਂ ਨਹੀਂ ਆਪਣੇ ਵਰਗੇ ਸੌ ਬੰਦਿਆਂ ਨੂੰ ਮਿਲਣਾ ਮੌਕਾ। ਤੂੰ ਹੋਰ ਕੋਈ ਕੰਮ ਦੇਖ ਲੈ, ਇਹ ਕੰਮ ਆਪਣੇ ਵਾਸਤੇ ਤਾਂ ਔਖਾ।
ਆ ਬਾਪੂ, ਮੈਂ ਤਾਂ ਲਾ ਦੂੰ ਮੌਕੇ ਤੇ ਚੌਕਾ। ਉਹ ਕੰਮ ਹੋਵੇ ਜਿੰਨਾ ਮਰਜ਼ੀ ਔਖਾ, ਪਰ ਪੜਨ ਨਾਲੋਂ ਤਾਂ ਸੌਖਾ।
ਬਈ ਮੰਨ ਲਾ ਤੂੰ ਅ, ਮੰਤਰੀ ਬਣ ਗਿਆ, ਬਈ ਫਿਰ ਮੰਤਰੀ ਬਣ ਕੇ ਕਰੇਗਾ ਕੀ?
ਉਹ ਨਿੱਤ ਕੋਈ ਨਵਾਂ ਡਰਾਮਾ ਕਰਨਾ, ਨਿੱਤ ਕੋਈ ਨੀਂਹ ਪੱਥਰ ਨਵਾਂ ਧਰਨਾ, ਗੱਡੀ ਤਿੰਨ ਕਰੋੜ ਦੀ ਲੈਣੀ, ਉੱਤੇ ਬੱਤੀ ਵੀ ਧਰਨੀ ਪੈਣੀ, ਸਰਕਾਰੀ ਸੰਪਤੀ ਵੀ ਖਾਣੀ, ਕੋਠੀ ਵੀਹ ਕਿੱਲਿਆਂ ਵਿੱਚ ਪਾਣੀ, ਕੱਢਣੇ ਕੈਨੇਡਾ ਅਮਰੀਕਾ ਦੇ ਰੂਟ। ਬਾਪੂ, ਤੂੰ ਦੇਖੀ ਆ ਤੇਰੇ ਅਨਪੜ੍ਹ ਪੁੱਤ ਨੂੰ ਕਿਵੇਂ ਪੜ੍ਹੇ ਲਿਖੇ ਅਫਸਰ ਵੀ ਮਾਰਨਗੇ ਸਲੂਟ। ਆ ਨਾਲੇ ਤੇਰਾ ਕੱਲਾ ਕੱਲਾ ਸ਼ੌਂਕ ਮੈਂ ਪੂਰਾ ਕਰਨਾ। ਏ ਐਵੇਂ ਥੋੜੋ ਨਾ ਮੰਤਰੀ ਬਣਨਾ।